ਮੇਰਾ ਨਾਮ ਰਵਿੰਦਰ ਹੰਸ ਹੈ, ਮੈਂ ਆਮ ਆਦਮੀ ਪਾਰਟੀ ਪੰਜਾਬ ਦਾ ਵਾਈਸ ਪ੍ਰਧਾਨ ਹਾਂ, ਐਸਸੀ ਵਿੰਗ।
ਜ਼ਿਲ੍ਹਾ ਇੰਚਾਰਜ।
ਅੱਜ ਜਗਤ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ।
ਜ਼ਿਲ੍ਹਾ ਅੰਮ੍ਰਿਤਸਰ ਤੋਂ ਨਫਾ ਸਿੰਘ ਜੀ।
ਭੂਸ਼ਣਪੁਰਾ ਹੈੱਡ ਆਫਿਸ ਤੋਂ ਭੂਮਤ ਰਾਏ ਜੀ ਪ੍ਰਧਾਨ, ਅਸ਼ਨੀ ਜੀ ਜਨਰਲ ਸੈਕਟਰੀ, ਉਹਨਾਂ ਦੀ ਪੂਰੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਮਨਾਇਆ ਜਾਂਦਾ ਹੈ।
ਸਾਗਰ ਭਾਟੀਆ
ਤੋ ਸਾਨੂੰ ਵੀ ਇੱਥੇ ਮੌਕਾ ਮਿਲਿਆ ਹੈ ਗੁਰੂ ਘਰ ਦੇ ਦਰਸ਼ਨ ਕਰਨ ਦਾ। ਅੱਜ ਸ਼ੋਭਾ ਯਾਤਰਾ ਹੈ, ਕੱਲ੍ਹ ਪ੍ਰਗਟ ਉਤਸਵ ਹੈ, ਤੋ ਅਸੀਂ ਇੱਥੇ ਆਪਣੀ ਹਾਜ਼ਰੀ ਲਵਾਉਣ ਆਏ ਹਾਂ, ਆਸ਼ੀਰਵਾਦ ਲੈਣ ਆਏ ਹਾਂ। ਪ੍ਰਕਾਸ਼ ਉਤਸਵ ਹੈ, ਸਤਸੰਗ ਹੋਏਗਾ, ਲੰਗਰ ਦਾ ਪ੍ਰਬੰਧ ਹੋਏਗਾ, ਆਣੀ ਹੋਈ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜਾਏਗਾ, ਗੁਰੂ ਮਹਾਰਾਜ ਦੇ ਉਰਨਿਆਂ ਤੇ ਚੱਲਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਏਗਾ। ਗੁਰੂ ਮਹਾਰਾਜ ਦੇ 40 ਸ਼ਲੋਕ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ।
ਆਪਣਾ
40 ਸ਼ਲੋਕ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਜਿਹਦੇ 'ਚ ਲਿਖਿਆ ਹੈ ਕਿ "ऐसा चाहूं राज मैं जहां मिले सभी को अन्न, छोट बड़े सब सम बसे रविदास रहे प्रसन्न।" ਉਹਨਾਂ ਨੇ ਐਸੇ ਰਾਜ ਦੀ ਕਾਮਨਾ ਕੀਤੀ ਸੀ ਤੇ ਰੱਜ ਕੇ ਲੋਕੀ ਰੋਟੀ ਖਾਣ, ਉਹਨਾਂ ਕੋਲ ਘਰ ਹੋਵੇ, ਉਹ ਪੜ੍ਹੇ ਲਿਖੇ ਹੋਣ, ਉਹਨਾਂ ਕੋਲ ਰੋਜ਼ਗਾਰ ਹੋਵੇ, ਐਸੇ ਰਾਜ ਦੀ ਕਾਮਨਾ ਗੁਰੂ ਮਹਾਰਾਜ ਨੇ ਕੀਤੀ ਸੀ। ਤੋ ਉਹਨਾਂ ਦਾ ਇਹੋ ਜਿਹੜਾ ਸੰਦੇਸ਼ ਹੈ, ਮੈਂ ਸਮਾਜ ਨੂੰ ਕਹਿਣਾ ਚਾਹੁੰਦਾ, ਉਹ ਦੇਸ਼ ਦੇ ਰਾਜ ਸੱਤਾ ਦੇ ਲੋਕ ਜਿਹੜੇ ਕਾਬਜ ਆ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਕਾਲਮ ਨੂੰ ਪੂਰਾ ਕਰ ਦਿਓ। ਇਹੀ ਉਹਨਾਂ ਦਾ ਸੰਦੇਸ਼ ਹੈ।
ਤੋਂ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ। ਔਰ ਮੈਂ ਆਪਣੇ ਆਪ ਨੂੰ ਬਹੁਤ ਹੀ ਵਡਭਾਗਾ ਸਮਝਦਾ ਕਿ ਜੋ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ ਹੈ, ਉਹ ਮੇਰੀ ਵਾਰਡ 'ਚ ਹੈ ਔਰ ਮੈਨੂੰ ਹਮੇਸ਼ਾ ਹੀ ਹਰ ਸਾਲ ਇਸ ਮੰਦਿਰ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਔਰ ਜਿਹੜੀ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਇਹ ਸਾਰੇ ਰਵਿਦਾਸ ਅੰਮ੍ਰਿਤਸਰ ਦੇ ਜਿੰਨੇ ਵੀ ਮੰਦਿਰ ਨੇ, ਸਭ ਨੂੰ ਇਹ ਲੀਡ ਕਰਦੇ ਨੇ ਔਰ ਪੂਰੇ ਅੰਮ੍ਰਿਤਸਰ ਦਾ ਨਗਰ ਕੀਰਤਨ ਇੱਥੇ ਆਉਣਾ ਹੈ ਔਰ ਸਾਰੀ ਸੰਗਤ ਦੀ ਚਰਨ ਛੋਹ ਸਾਨੂੰ ਪ੍ਰਾਪਤ ਹੋਣੀ ਹੈ। ਜਿਵੇਂ ਮੈਂ ਮਾਣ ਮਹਿਸੂਸ ਕਰਦਾ ਹਾਂ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਦੀ ਸੇਵਾ ਸਾਨੂੰ ਮਿਲੀ ਹੈ, ਉਸ ਦੇ ਨਾਲ ਨਾਲ ਇਹ ਵੀ ਮੇਰੇ ਲਈ ਬਹੁਤ ਵੱਡਾ ਮਾਣ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਮੰਦਿਰ ਹੈ, ਜਿਹੜਾ ਹੈੱਡ ਆਫਿਸ ਹੈ, ਉਹ ਵੀ ਮੇਰੇ ਇਲਾਕੇ 'ਚ ਹੈ ਔਰ ਮੈਨੂੰ ਸੇਵਾ ਕਰਨ ਦਾ ਮੌਕਾ ਹਮੇਸ਼ਾ ਮਿਲਦਾ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਰੀ ਮੰਦਿਰ ਕਮੇਟੀ ਦੇ ਨਾਲ ਰਲ ਕੇ ਅਸੀਂ ਇਲਾਕੇ ਦੀ ਸੇਵਾ ਕਰਦੇ ਰਹੀਏ, ਗੁਰੂ ਨਗਰੀ ਦੀ ਸੇਵਾ ਕਰਦੇ ਰਹੀਏ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਇੱਥੇ ਕੋਈ ਵੀ ਬੰਦਾ ਇਹਨਾਂ ਦਾ ਜਿਹੜਾ ਮੁੱਖ ਸੇਵਾਦਾਰ ਬਣਦਾ ਹੈ, ਉਹ ਪੱਕਾ ਨਹੀਂ ਬਣਦਾ। ਸਾਲ 2 ਸਾਲ ਬਾਅਦ ਚੇਂਜ ਹੁੰਦਾ। ਜਿਹੜਾ ਸਹੀ ਚੱਲਦਾ ਉਹਨੂੰ ਅੱਗੇ ਚਲਾਉਂਦੇ ਨੇ, ਜਿਹੜਾ ਨਹੀਂ ਸਹੀ ਚੱਲਦਾ ਉਹਦੇ ਕੋਲੋਂ ਸੇਵਾ ਵਾਪਸ ਲੈ ਲਿੱਤੀ ਜਾਂਦੀ ਹੈ। ਔਰ ਮੈਂ ਹਮੇਸ਼ਾ ਹੀ ਇੱਥੇ ਜਿੰਨੇ ਵੀ ਪ੍ਰਧਾਨ ਰਹੇ ਨੇ, ਸਾਰਿਆਂ ਦੇ ਨਾਲ ਰਲ ਕੇ ਜਿਹੜੀ ਮੇਰੀ ਡਿਊਟੀ ਹੈ ਸੈਨੀਟੇਸ਼ਨ ਦੀ, ਸੀਵਰੇਜ ਦੀ, ਸਫਾਈ ਦੀ, ਉਹ ਅਸੀਂ ਹਮੇਸ਼ਾ ਕਰਦੇ ਹਾਂ ਔਰ ਕਰਦੇ ਰਵਾਂਗੇ। ਔਰ ਤੁਹਾਡੇ ਸਾਰਿਆਂ ਦੇ ਚੈਨਲ ਦੇ ਥਰੂ ਪੂਰੇ ਦੇਸ਼ ਵਿੱਚ ਵਸਦੇ ਜਿੰਨੇ ਵੀ ਸਾਡੀ ਬਰਾਦਰੀ ਹੈ, ਸਾਰਿਆਂ ਨੂੰ ਭਗਤ ਰਵਿਦਾਸ ਜੀ ਦੇ ਅਵਤਾਰ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਸ਼ਹਿਰ ਦੇ ਵਿੱਚ 12 ਦਰਵਾਜ਼ਿਆਂ ਦੇ ਬਾਹਰ ਇਹ ਨਗਰ ਕੀਰਤਨ ਚੱਲਣਾ ਹੈ। ਕੋਈ ਸ਼ੋਭਾ ਯਾਤਰਾ ਕਹਿੰਦਾ ਹੈ, ਪਰ ਮੈਂ ਨਗਰ ਕੀਰਤਨ ਕਹਿੰਦਾ। ਇਹ ਨਗਰ ਕੀਰਤਨ ਨੇ ਸਾਰੇ ਸ਼ਹਿਰ ਦੇ ਵਿੱਚ ਚੱਲਣਾ ਹੈ ਔਰ ਸਾਰੇ ਸ਼ਹਿਰ ਦੀਆਂ ਸੰਗਤਾਂ ਨੇ, ਉਹਦੇ ਚ ਇਹ ਨਹੀਂ ਕਿ ਰਵਿਦਾਸ ਬਰਾਦਰੀ, ਸਾਰੇ ਸ਼ਹਿਰ ਦੀ ਸੰਗਤ ਨੇ ਇਸ ਨਗਰ ਕੀਰਤਨ ਦੇ ਦਰਸ਼ਨ ਕਰਨੇ ਨੇ ਔਰ ਭਗਤ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਕੇ ਉਹਨਾਂ ਨੂੰ ਨਤਮਸਤਕ ਹੋਣਾ ਹੈ ਔਰ ਹਰ ਬੰਦੇ ਨੇ ਆਪਣੀ ਅਰਦਾਸ ਮਨੋਕਾਮਨਾ ਕਰਨੀ ਹੈ, ਕਿਸੇ ਨੇ ਸ਼ੁਕਰਾਨਾ ਕਰਨਾ ਹੈ। ਇਹ ਓਪਨ ਪ੍ਰਭਾਤ ਫੇਰੀ, ਮਹਾਰਾਜ ਨੇ ਆਪਣੀ ਫੇਰੀ ਕੱਢਣੀ ਹੈ ਔਰ ਇਹ ਨਗਰ ਕੀਰਤਨ ਸਾਰੇ ਸ਼ਹਿਰ 'ਚ ਚੱਲੇਗਾ। ਮੇਰੇ ਸਾਰੇ ਦੇਸ਼ ਵਾਸੀਆਂ ਦੇ ਨਾਲ ਨਾਲ ਅੰਮ੍ਰਿਤਸਰ ਵਾਸੀਆਂ ਨੂੰ ਖਾਸ ਕਰਕੇ ਮੇਰੀ ਇਹ ਅਪੀਲ ਹੈ ਕਿ ਨਸ਼ਾ ਮੁਕਤ ਹੋਵੋ, ਆਪਣੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜੋ। ਹੁਣ ਸਾਡੇ ਇਲਾਕੇ ਦੇ ਵਿੱਚ ਭੂਸ਼ਣਪੁਰਾ ਪੁਰਾਣਾ ਇਲਾਕਾ ਹੈ, ਸਾਰਾ ਸਲੱਮ ਏਰੀਆ ਹੈ। ਇੱਥੇ ਰਵਿਦਾਸ ਬਰਾਦਰੀ ਔਰ ਵਾਲਮੀਕੀ ਬਰਾਦਰੀ ਦਾ ਨਾਲ ਮੰਦਿਰ ਹੈ। ਸਾਡੇ ਬੱਚੇ 90% ਗੁਰੂ ਘਰ ਨਾਲ ਜੁੜੇ ਹੋਏ ਨੇ। ਹੁਣ ਤੁਸੀਂ ਵੇਖਣਾ ਕਈਆਂ ਇਲਾਕਿਆਂ 'ਚ ਖਬਰਾਂ ਆਉਂਦੀਆਂ, ਇੱਥੇ ਕੁਛ ਹੋ ਗਿਆ, ਇੱਥੇ ਕੁਛ ਹੋ ਗਿਆ। ਮਹਾਰਾਜ ਦੀ ਕਿਰਪਾ ਹੈ, ਇਹਨਾਂ ਦੀ ਮਿਹਰ ਹੈ ਕਿ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਨੇ, ਆਪਣੀ ਕਿਰਤ ਕਮਾਈ ਕਰਕੇ, ਗੁਰੂ ਘਰ ਦੀ ਸੇਵਾ ਕਰਕੇ ਆਪਣੇ ਆਪ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ। ਔਰ ਮੈਨੂੰ ਵੀ ਇਹ ਮਾਣ ਮਹਿਸੂਸ ਹੁੰਦਾ ਕਿ ਸਾਰੇ ਮੇਰੇ ਨਾਲ ਜੁੜੇ ਹੋਏ ਨੇ, ਮੈਨੂੰ ਪਿਆਰ ਕਰਦੇ ਨੇ, ਮੇਰੀ ਸਪੋਰਟ ਕਰਦੇ ਨੇ। ਔਰ ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਗੁਰੂ ਰਵਿਦਾਸ ਮਹਾਰਾਜ ਜੀ ਦਾ, ਉਹਨਾਂ ਨੂੰ ਬੇਨਤੀ ਕਰਦਾ, ਉਹਨਾਂ ਦਾ ਸ਼ੁਕਰਾਨਾ ਕਰਦਾ ਕਿ ਇਸੇ ਤਰ੍ਹਾਂ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਅਸੀਂ ਸਾਰੇ ਰਲ ਕੇ, ਸਾਰੇ ਪਰਿਵਾਰ ਰਲ ਕੇ ਆਪਣੇ ਇਲਾਕੇ ਦੀ ਸੇਵਾ ਕਰੀਏ ਔਰ ਗੁਰੂ ਨਗਰੀ ਦੀ ਸੇਵਾ ਕਰੀਏ।
ਵੱਲੋਂ ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰਦੇਵ ਜੀ। ਮੈਂ ਜੀ ਹਕੂਮਤ ਰਾਏ, ਮੁੱਖ ਸੇਵਾਦਾਰ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਹੈੱਡ ਆਫਿਸ ਭੂਸ਼ਣਪੁਰਾ ਦਾ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਗੁਰੂ ਮਹਾਰਾਜ ਜੀ ਦਾ 648ਵਾਂ ਜਿਹੜਾ ਪ੍ਰਕਾਸ਼ ਪੁਰਬ ਪੂਰੇ ਹੀ ਵਿਸ਼ਵ ਦੇ ਵਿੱਚ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਨਾਲ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਬੜੀ ਹੀ ਭਾਵਨਾ ਸ਼ਰਧਾ ਨਾਲ ਇਹ ਜਿਹੜਾ ਦਿਨ ਹੈ, ਉਹ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਹੈੱਡ ਆਫਿਸ ਭੂਸ਼ਣਪੁਰਾ ਦੇ ਵਿੱਚ ਬੜੀ ਹੀ ਵਧੀਆ ਤਰੀਕੇ ਨਾਲ ਮਨਾਉਣ ਦਾ ਟੀਚਾ ਰੱਖਿਆ ਗਿਆ ਤੇ ਉਹ ਅਸੀਂ ਕਰ ਰਹੇ ਹਾਂ ਜੀ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਹੈ, ਉਹ ਇੱਥੋਂ ਆਰੰਭ ਹੋਣਾ ਜਾਏਗਾ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਚੋਂ ਸਾਰੀਆਂ ਸੰਗਤਾਂ ਇੱਥੇ ਇਕੱਠੀਆਂ ਹੋਣਗੀਆਂ। ਇੱਥੋਂ ਇਕੱਠੀਆਂ ਹੋ ਕੇ ਇੱਥੋਂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਸਭ ਪੂਰੇ ਨਗਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਨਗਰ ਕੀਰਤਨ ਸਜਾਇਆ ਜਾਏਗਾ। ਤੇ ਮੈਂ ਅਪੀਲ ਕਰਨਾ ਵਾਂ ਕਿ ਸਾਰੇ ਹੀ ਜਿਹੜੇ ਸ਼ਹਿਰ ਵਾਸੀ ਨੇ, ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਮਹਾਰਾਜ ਦਾ ਆਸ਼ੀਰਵਾਦ ਲੈਣ। ਜੈ ਗੁਰੂ। ਕਿ ਇਹ ਜਿਹੜੇ ਮਹਾਂਪੁਰਸ਼ ਨੇ, ਇਹਨਾਂ ਦੇ ਜਿਹੜੇ ਇਹਨਾਂ ਨੇ ਸਾਨੂੰ ਜੋ ਉਪਦੇਸ਼ ਦਿੱਤੇ ਨੇ, ਸਾਨੂੰ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਪੂਰੀ, ਤਾਂ ਕਿ ਜੋ ਸਮਾਜ ਦੇ ਵਿੱਚ ਜਿਹੜੇ ਹੀ ਕੁਰੀਤੀਆਂ ਜਾਂ ਕੁਛ ਨਸ਼ੇ ਕਹਿ ਲਓ ਜਾਂ ਕੁਛ ਹੋਰ ਹੀ ਤਰ੍ਹਾਂ ਦੇ ਕੋਈ ਕੁਰੀਤੀਆਂ ਨੇ, ਉਹ ਖਤਮ ਹੋਣ। ਇਸੇ ਤਰ੍ਹਾਂ ਜੈ ਗੁਰਦੇਵ ਜੀ, ਧੰਨਵਾਦ।
ਨੂੰ ਔਰ ਖਾਸ ਕਰਕੇ ਪੂਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਜੋ ਕਿ ਬੜੀ ਧੂਮ-ਧਾਮ ਔਰ ਸ਼ਰਧਾ ਨਾਲ ਮਨਾਇਆ ਜਾ ਰਿਹਾ। ਔਰ ਹਰ ਸਾਲ ਸਾਡੇ ਹੈੱਡ ਆਫਿਸ ਭੂਸ਼ਣਪੁਰਾ ਦੇ ਵਿੱਚ ਤਮਾਮ ਸ਼ਹਿਰ ਦੀਆਂ ਜੋ ਵੀ ਸ਼ੋਭਾ ਯਾਤਰਾ ਲੈ ਕੇ ਆਉਂਦੇ ਨੇ, ਇੱਥੇ ਇਕੱਠੇ ਹੋ ਕੇ ਇੱਥੋਂ ਇੱਕ ਬੜੇ ਵੱਡੇ ਰੂਪ ਦੇ ਵਿੱਚ ਲਗਾਤਾਰ ਚੱਲ ਕੇ ਤੇ ਹਾਲਗੇਟ ਰਵਿਦਾਸ ਮੰਦਿਰ 'ਚ ਪਹੁੰਚ ਕੇ ਦੁਬਾਰਾ ਇੱਥੇ ਆਣ ਕੇ ਸਮਾਪਤੀ ਹੁੰਦੀ ਹੈ। ਸੋ ਇਹ ਦਿਹਾੜਾ ਜਿਹੜਾ ਇਹ ਸਾਰੇ ਸੰਸਾਰ 'ਚ ਜਿੱਦਾਂ ਮਨਾਇਆ ਜਾਂਦਾ, ਉੱਦਾਂ ਅੰਮ੍ਰਿਤਸਰ ਸ਼ਹਿਰ ਦੀ ਇੱਕ ਨਾਮਵਰ ਚੀਜ਼ ਹੈ ਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਹੀ ਸੱਚਾਈ ਤੇ ਚੱਲਦੇ ਹੋਇਆਂ ਗਰੀਬ ਨੂੰ ਔਰ ਇਹ ਜਿਹੜੇ ਉਸ ਟਾਈਮ ਦੇ ਰਾਜੇ ਰਜਵਾੜੇ ਸਨ, ਉਹਨਾਂ ਨੂੰ ਇੱਕ ਸੰਦੇਸ਼ ਦਿੱਤਾ ਸੀ ਕਿ ਪਿਆਰ ਤੇ ਸਦਭਾਵਨਾ ਨਾਲ ਚੱਲ ਕੇ ਜਿਹੜਾ ਤੁਸੀਂ ਜਿਹੜਾ ਰੋਜੀ ਰੋਟੀ ਦਾ ਮਸਲਾ, ਕਿਸੇ ਗਰੀਬ ਦਾ ਜੋ ਹੱਕ ਹੈਗਾ, ਉਹਨੂੰ ਬਿਲਕੁਲ ਸੱਚਾਈ ਦੇ ਨਾਲ ਔਰ ਲੋਕਾਂ 'ਚ ਜਾਣ ਦਿਓ, ਤਾਂ ਜੋ ਗਰੀਬ ਬੰਦਾ ਆਪਣਾ ਪਿਆਰ ਨਾਲ ਜੀਵਨ ਜੀ ਸਕੇ। ਔਰ ਇੱਕ ਸੰਦੇਸ਼ ਜਿਹੜਾ ਉਹਨਾਂ ਦਿੱਤਾ ਸੀ ਕਿ ਵੰਡੋ ਤੇ ਛਕੋ, ਉਹ ਸੰਦੇਸ਼ ਅੱਜ ਪੂਰੇ ਹਿੰਦੁਸਤਾਨ 'ਚ ਲਾਗੂ, ਹਰ ਮੰਦਰ, ਹਰ ਗੁਰਦੁਆਰੇ ਵਿੱਚ ਜਿਹੜਾ ਇਹ ਸ਼ਰਧਾ ਨਾਲ ਲੰਗਰ ਵਰਤਾਇਆ ਜਾਂਦਾ। ਸੋ ਅੱਜ ਦੇ ਦਿਨ ਤੇ ਮੈਂ ਬਹੁਤ ਬਹੁਤ ਵਧਾਈ ਦੇਣਾ, ਖਾਸ ਕਰਕੇ ਸਮਾਜ ਦੇ ਹਰ ਉਸ ਵਰਗ ਨੂੰ ਜਿਹੜਾ ਕਿ ਪੂਰਾ ਤਿਆਰੀ ਦੇ ਨਾਲ ਅੱਜ ਦਾ ਦਿਨ ਮਨਾਉਂਦਾ ਔਰ ਪੂਰੇ ਘਰਾਂ ਦੇ ਵਿੱਚ ਦੀਪਮਾਲਾ ਰਾਤ ਨੂੰ ਕੀਤੀ ਜਾਂਦੀ ਹੈ। ਇਹ ਸੰਦੇਸ਼ ਹਰ ਉਸ ਪਰਿਵਾਰ ਦੇ ਵਿੱਚ ਜਾਂਦਾ ਜਿਹੜਾ ਕਿ ਭਗਵਾਨ ਦੇ ਪ੍ਰਤੀ ਜਿਨ੍ਹਾਂ ਦੀ ਸ਼ਰਧਾ, ਔਰ ਇਹ ਸ਼ਰਧਾ ਹਮੇਸ਼ਾ ਹੀ ਬਣੀ ਰਹਿੰਦੀ ਹੈ। ਜੈ ਰਵਿਦਾਸ, ਜੈ ਵਾਲਮੀਕੀ।
ਸੋ ਮੈਂ